ਆਪਣੀ ਜ਼ਿੰਦਗੀ ਨੂੰ ਕਦੇ ਵੀ ਖੁੱਲ੍ਹੀ ਕਿਤਾਬ ਨਾ ਬਣਾਓ, ਕਿਉਂਕਿ ਖੁੱਲ੍ਹੀ ਹੋਈ ਕਿਤਾਬ ਨੂੰ ਹਰ ਕੋਈ ਪਾੜ ਕੇ ਸੁੱਟ ਦਿੰਦਾ ਹੈ। ਵਾਹਿਗੁਰੂ ਜੀ ਨੇ ਜਿਸ ਨੂੰ ਵੀ ਭੇਜਿਆ ਹੈ, ਇੱਕ ਯੂਨੀਕ ਬਣਾ ਕੇ ਭੇਜਿਆ ਹੈ। ਹਰ ਇੱਕ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ ਹੈ। ਆਪਾਂ ਸਮਝਦੇ ਹਾਂ ਕਿ ਮੇਰੇ ਵਿੱਚ ਕੋਈ ਗੁਣ ਨਹੀਂ। ਦੂਸਰਾ ਕੋਈ ਆਪਾਂ ਅਮੀਰ ਬੰਦਾ ਦੇਖਦੇ ਹਾਂ, ਕੋਈ ਆਪਣੇ ਪੈਰਾਂ 'ਤੇ ਖੜ੍ਹਾ ਸਕਸੈਸਫੁਲ ਹੋਇਆ ਦੇਖਦੇ ਹਾਂ, ਜਿਹਦੀਆਂ ਹਰ ਇੱਕ ਮਨੋਕਾਮਨਾ ਪੂਰੀ ਹੋਈ ਜਾਂਦੀ, ਆਪਾਂ ਉਹ ਦੇਖਦੇ ਹਾਂ। ਆਪਾਂ ਇੱਕੋ ਦਮ ਨਿਰਾਸ਼ ਹੋ ਜਾਂਦੇ ਹਾਂ ਵੀ ਮੈਂ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕੀ ਪਾਪ ਕੀਤੇ ਨੇ ਜਿਹੜੇ ਕਿ ਮੇਰੇ ਪਾਪ ਖਤਮ ਹੀ ਨਹੀਂ ਹੋ ਰਹੇ, ਜਿਹੜਾ ਕਿ ਵਾਹਿਗੁਰੂ ਮੇਰੀ ਸੁਣ ਨਹੀਂ ਰਿਹਾ। ਅੱਜ ਮੈਂ ਆਪਣੇ ਭੈਣ ਭਰਾਵਾਂ ਦੇ ਲਈ, ਕਿਉਂਕਿ ਕਈ ਭੈਣ ਭਰਾ ਮੈਨੂੰ ਕਹਿ ਰਹੇ ਸੀ ਕਿ ਦੀਦੀ ਅਸੀਂ ਸ਼ਬਦ ਸ਼ੁਰੂ ਕਰਨਾ ਹੈ। ਇੱਕ ਮੇਰਾ ਵੀਰ ਬਰਫਾਂ ਦੇ ਵਿੱਚ ਬੈਠਾ ਵਾਹਿਗੁਰੂ ਜੀ 'ਤੇ ਵਿਸ਼ਵਾਸ ਕਰਕੇ ਕਿ ਵਾਹਿਗੁਰੂ ਜੀ ਮੇਰੀ ਅਰਦਾਸ ਸੁਣ, ਪਰ ਵਾਹਿਗੁਰੂ ਜੀ ਹਜੇ ਤੱਕ ਉਹਦੀ ਅਰਦਾਸ ਨਹੀਂ ਸੁਣ ਰਹੇ। ਕਿਉਂ ਨਹੀਂ ਸੁਣ ਰਹੇ? ਮੈਂ ਆਪਣੇ ਵੀਰ ਜੀ ਦੇ ਲਈ ਵੀ ਇਹ ਵੀਡੀਓ ਖਾਸ ਬਣਾਈ ਹੈਗੀ। ਵੀਰ ਜੀ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਉਹ ਮੇਰੀ ਵੀਡੀਓ ਰੋਜ਼ ਦੇਖਦੇ ਨੇਗੇ, ਕਿ ਵੀਰ ਜੀ ਤੁਸੀਂ ਇਹ ਦੋ ਸ਼ਬਦ ਜੋ ਮੈਂ ਅੱਜ ਤੁਹਾਨੂੰ ਦੱਸ ਰਹੀ ਹੈਗੀ, ਇਹ ਦੋ ਸ਼ਬਦਾਂ ਨੂੰ ਸਵੇਰੇ ਇਸ਼ਨਾਨ ਹੁੰਦਾ ਤੁਹਾਡੇ ਤੋਂ ਨਹੀਂ ਹੁੰਦਾ, ਕਿਉਂਕਿ ਮੈਨੂੰ ਪਤਾ ਵੀ ਬਰਫਾਂ ਦੇ ਵਿੱਚ ਤੁਹਾਡੇ ਤੋਂ ਇਸ਼ਨਾਨ ਨਹੀਂ ਹੁੰਦਾ, ਤਾਂ ਤੁਸੀਂ ਚੌਂਕੜੀ ਲਗਾ ਕੇ ਬਸ ਮਾਲਾ ਲੈ ਲੈਣੀ ਹੈ ਇੱਕ ਸੌ ਅੱਠ ਮਣਕਿਆਂ ਦੀ। ਚੌਂਕੜੀ ਲਗਾ ਕੇ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਅੱਧਾ ਘੰਟਾ ਸਵੇਰੇ ਦੁਪਹਿਰੇ ਡਿਊਟੀ 'ਤੇ ਹੁੰਦੇ ਹੋ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ, ਬਸ ਇਹ ਦੋ ਸ਼ਬਦਾਂ ਦਾ ਸਿਮਰਨ ਸ਼ੁਰੂ ਕਰ ਦਿਓ। ਇਕਤਾਲੀ ਦਿਨ ਲਗਾਤਾਰ ਤੁਸੀਂ ਕਰਨਾ। ਤੁਹਾਡੀ ਭੈਣ ਦਾ ਵਿਸ਼ਵਾਸ ਅਤੇ ਵਾਹਿਗੁਰੂ ਜੀ ਦੀ ਮਿਹਰ ਦੇ ਸਦਕਾ ਤੁਹਾਡੀ ਜੋ ਵੀ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਨੇ ਜ਼ਰੂਰ ਪੂਰੀਆਂ ਹੋਣਗੀਆਂ। ਅਤੇ ਇਹ ਦੋ ਸ਼ਬਦ ਮੈਨੂੰ ਸਾਰੀਆਂ ਭੈਣਾਂ ਵੀ ਕਹਿੰਦੇ ਨੇ, ਦੀਦੀ ਅਸੀਂ ਪਾਠ ਸ਼ੁਰੂ ਕਰਨਾ, ਤਾਂ ਤੁਸੀਂ ਇਹ ਪਾਠ ਸ਼ੁਰੂ ਕਰੋ। ਕੋਈ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫ, ਬਿਮਾਰੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਮੁਕੱਦਮਾ ਹੈ ਤੁਹਾਡੇ ਘਰ ਦੇ ਵਿੱਚ, ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੀ ਦੀ ਸਾਡਾ ਘਰ ਬਣ, ਕੁਛ ਵੀ ਤੁਹਾਡੀ ਮਨ ਦੀ ਤਮੰਨਾ ਹੈ ਨਾ, ਵਾਹਿਗੁਰੂ ਜੀ 'ਤੇ ਵਿਸ਼ਵਾਸ ਰੱਖੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਉਹ ਹਰ ਇੱਕ ਮੁਰਾਦ ਪੂਰੀ ਕਰਨਗੇ। ਦੇਖੋ, ਕਹਿੰਦੇ ਕਲਯੁੱਗ ਦੇ ਵਿੱਚ ਬਾਣੀ ਹੈ ਨਾ ਜਿਹੜੀ, ਜੋ ਇਨਸਾਨ ਬਾਣੀ ਪੜ੍ਹੇਗਾ ਨਾ, ਠੀਕ ਹੈ ਕਿ ਕਈ ਵਾਰੀ ਆਪਣੇ ਕਰਮਾਂ ਕਰਕੇ ਦੇਰੀ ਹੋ ਜਾਂਦੀ ਹੈ, ਪਰ ਇਹ ਨਹੀਂ ਹੈਗਾ ਕਿ ਵਾਹਿਗੁਰੂ ਜੀ ਤੁਹਾਡੀ ਨਾ ਸੁਣਨ। ਆਪਾਂ ਨਾ ਬਹੁਤ ਜਲਦੀ ਡੋਲ ਜਾਂਦੇ ਹਾਂ, ਜਦੋਂ ਕਿ ਥੋੜ੍ਹਾ ਜਿਹਾ ਆਪਣਾ ਕੋਈ ਕੰਮ ਪੂਰਾ ਨਾ ਹੋਵੇ ਨਾ, ਆਪਾਂ ਡੋਲ ਜਾਂਦੇ ਹਾਂ। ਇਸੇ ਤਰੀਕੇ ਨਾਲ ਕਈ ਭੈਣ ਭਰਾ ਮੈਨੂੰ ਵੀ ਮੈਸੇਜ ਕਰ ਦਿੰਦੇ ਨੇ ਕਿ ਦੀਦੀ ਅਸੀਂ ਵੀ ਸਾਰੇ ਕੰਮ ਕਰਦੇ ਹਾਂ, ਸਾਡੀ ਕੋਈ ਹਜੇ ਕੰਮ ਪੂਰਾ ਨਹੀਂ ਹੋ ਰਿਹਾ। ਬਹੁਤ ਭੈਣ ਭਰਾ ਮੈਸੇਜ ਕਰਦੇ ਨੇ ਕਿ ਦੀਦੀ ਜਦੋਂ ਦੇ ਅਸੀਂ ਤੁਹਾਡੇ ਨਾਲ ਜੁੜੇ ਹਾਂ ਜਾਂ ਅਸੀਂ ਇਹ ਸ਼ਬਦ ਦਾ ਪਾਠ ਕੀਤਾ, ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ। ਇਸ ਦੇ ਵਿੱਚ ਵੀ ਤੁਸੀਂ ਇੱਕ ਡਾਕਟਰ ਕੋਲ ਜਾਂਦੇ ਹੋ ਤਾਂ ਡਾਕਟਰ ਦੀ ਤੁਸੀਂ ਦੇਖਦੇ ਹੋ ਕਿ ਉਹੀ ਡਾਕਟਰ ਕੋਲੋਂ ਲੱਖਾਂ ਮਰੀਜ਼ ਠੀਕ ਹੋ ਜਾਂਦੇ ਨੇ ਅਤੇ ਉਸੇ ਡਾਕਟਰ ਕੋਲੋਂ ਕਈ ਮਰੀਜ਼ ਠੀਕ ਵੀ ਨਹੀਂ ਹੁੰਦੇ ਹੈਗੇ। ਇਹ ਆਪਣੇ ਕਰਮਾਂ ਦੇ ਚੱਕਰ ਨੇ।
ਜਿੰਨਾ ਤੁਸੀਂ ਸਿਮਰਨ ਕਰੋਗੇ, ਜਿੰਨਾ ਤੁਸੀਂ ਵਿਸ਼ਵਾਸ ਰੱਖੋਗੇ ਵਾਹਿਗੁਰੂ ਜੀ 'ਤੇ, ਜਿੰਨਾ ਤੁਸੀਂ ਹੋਰ ਪਾਸਿਓਂ, ਇਹ ਪਤਾ ਕੀ ਹੁੰਦਾ ਹੈਗਾ, ਆਪਾਂ ਨੂੰ ਹੁੰਦਾ ਵੀ ਹਾਂ ਮੇਰੀ ਇਹ ਵਿਸ਼ ਪੂਰੀ ਨਹੀਂ ਹੋ ਰਹੀ, ਪਰ ਆਪਾਂ ਨਾ ਵਾਹਿਗੁਰੂ ਜੀ ਨੂੰ ਵੀ ਪਰਖਣ ਲੱਗ ਜਾਂਦੇ ਹਾਂ। ਆਪਾਂ ਕਹਿੰਦੇ ਹਾਂ ਨਾ ਵੀ ਆਪਾਂ ਦੇਖਦੇ ਹਾਂ ਕਰਕੇ, ਬਸ ਜਿੱਥੇ ਤੁਸੀਂ ਦੇਖਦੇ ਹਾਂ ਕਹਿ ਲਿਆ ਨਾ, ਉਸ ਟਾਈਮ ਤੁਸੀਂ ਸਮਝ ਲਓ ਵੀ ਤੁਹਾਡਾ ਕੀਤਾ ਹੋਇਆ ਪਾਠ ਸਿਮਰਨ ਸਾਰਾ ਨਿਫਲ ਹੋ ਜਾਂਦਾ। ਦੂਸਰਾ, ਕਈ ਵਾਰੀ ਨਾ ਆਪਾਂ ਪਾਠ ਕਰਦੇ ਹਾਂ ਅਤੇ ਆਪਾਂ ਕਹਿਣ ਲੱਗ ਜਾਂਦੇ ਹਾਂ, ਲੈ ਮੈਂ ਤਾਂ ਸਵੇਰੇ ਉੱਠਦਾ, ਸਾਰਾ ਟੱਬਰ ਸੁੱਤਾ ਪਿਆ ਰਹਿੰਦਾ, ਮੈਂ ਤਾਂ ਇੱਦਾਂ ਕਰਦਾ, ਮੈਂ ਤਾਂ ਇਹ ਕਰਦਾ। ਜਦੋਂ ਮੈਂ ਆ ਜਾਂਦੀ ਹੈ ਉਦੋਂ ਵੀ। ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂੰਗੀ। ਪਹਿਲਾਂ ਵੀ ਮੈਂ ਆਪਣੀਆਂ ਭੈਣਾਂ ਨੂੰ ਦੱਸਦੀ ਆਈ ਹਾਂ ਕਿ ਜਦੋਂ ਤੁਸੀਂ ਕੋਈ ਵੀ ਕਾਰਜ ਕਰਨਾ, ਸਭ ਤੋਂ ਪਹਿਲਾਂ ਤਾਂ ਤੁਸੀਂ ਅਰਦਾਸ ਕਰਨੀ ਹੈ। ਦੂਸਰਾ, ਜਦੋਂ ਵੀ ਕੋਈ ਵੀ ਕਾਰਜ ਤੁਹਾਡਾ ਨਾ ਹੁੰਦਾ ਹੋਵੇ, ਤੁਹਾਨੂੰ ਲਾ ਲਓ ਕੋਈ ਬਿਮਾਰੀ ਹੈ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ, ਉਹ ਨਹੀਂ ਖਤਮ ਹੋ ਰਹੀ, ਤਾਂ ਤੁਸੀਂ ਘੱਟੋ ਘੱਟ ਜਿਹੜੇ ਮੈਂ ਇਹ ਦੋ ਸ਼ਬਦ ਤੁਹਾਨੂੰ ਅੱਗੇ ਦੱਸੇ ਨੇ, ਇੱਕ ਸੌ ਅੱਠ ਵਾਰ ਇਹਨਾਂ ਨੂੰ ਇੱਕ ਸੌ ਅੱਠ ਅੱਠ ਵਾਰ ਇੱਕ ਮਾਲਾ ਲੈ ਲਓ ਮਣਕਿਆਂ ਵਾਲੀ। ਤੁਸੀਂ ਦੁਪਹਿਰੇ ਸਵੇਰੇ ਕਰੋ ਤਾਂ ਤੁਸੀਂ ਤਿੰਨ ਤੋਂ ਚਾਰ ਜਾਂ ਤਿੰਨ ਤੋਂ ਚਾ ਪੰਜ, ਇੱਦਾਂ ਨਾ ਬਹੁਤ ਜ਼ਿਆਦਾ ਤੁਹਾਨੂੰ ਫਲ ਮਿਲੇਗਾ। ਕਿਉਂਕਿ ਵਿਦਵਾਨ ਮਹਾਂਪੁਰਸ਼ਾਂ ਦਾ, ਮਾਂ ਜਿਹੜੇ ਬ੍ਰਹਮ ਗਿਆਨੀ ਹੋਏ ਨੇ, ਉਹਨਾਂ ਦੇ ਕਹਿਣੇ ਨੇ ਕਿ ਦੋ ਤੋਂ ਚਾਰ ਵਜੇ ਤੱਕ ਜੋ ਇਨਸਾਨ ਪਾਠ ਸਿਮਰਨ ਕਰਦਾ ਨਾ, ਉਹਨੂੰ ਮਤਲਬ ਕਿ ਲੱਖਾਂ ਟਨ ਸੋਨਾ ਦਾਨ ਕਰਨ ਜਿੰਨਾ ਪੁੰਨ ਮਿਲਦਾ ਹੈਗਾ, ਹੈ ਨਾ। ਕਿਉਂਕਿ ਦੇਖੋ ਆਪਾਂ ਨੂੰ ਪੁੰਨ ਦੀ ਉਹ ਲੋੜ ਹੈ, ਆਪਾਂ ਨੇ ਪਤਾ ਨਹੀਂ ਕਿੰਨੇ ਜਨਮਾਂ 'ਚ ਪਾਪ ਇਕੱਠੇ ਕੀਤੇ ਨੇ ਅਤੇ ਉਹ ਕੱਟਣਗੇ ਹੌਲੀ ਹੌਲੀ, ਅਤੇ ਤੁਸੀਂ ਇੱਕ ਦਿਨ ਜ਼ਰੂਰ ਤੁਹਾਡੀ ਵਾਹਿਗੁਰੂ ਜੀ ਸੁਣਨਗੇ, ਜ਼ਰੂਰ ਤੁਸੀਂ ਜੋ ਵੀ ਬਿਮਾਰੀ ਤੋਂ ਗ੍ਰਸਤ ਹੋ ਉਹ ਜ਼ਰੂਰ ਖਤਮ ਹੋਵੇਗੀ, ਤੁਹਾਡੀ ਗਰੀਬੀ ਖਤਮ ਹੋਵੇਗੀ, ਤੁਹਾਡੇ ਬੱਚੇ ਤੁਹਾਡੇ ਆਗਿਆਕਾਰੀ ਹੋਣਗੇ। ਪਰ ਜਦੋਂ ਵੀ ਕੋਈ ਕੰਮ ਕਰਨਾ ਤਾਂ ਸਿਮਰਨ ਕਰਨਾ, ਵਾਹਿਗੁਰੂ ਸਿਮਰਨ ਕਰੋ, ਮੂਲ ਮੰਤਰ ਕਰੋ, ਅਤੇ ਜਿਹੜੇ ਮੈਂ ਤੁਹਾਨੂੰ ਇਹ ਸ਼ਬਦ ਦੱਸੇ ਨੇ ਇਹਨਾਂ ਨੂੰ ਤੁਸੀਂ ਲਿਖ ਲਓ, ਤਾਂ ਦੇਖਿਓ ਵਾਹਿਗੁਰੂ ਜੀ ਕਿਵੇਂ ਤੁਹਾਡੇ ਬੱਚਿਆਂ ਦੇ ਕੰਮ ਕਰਦੇ ਨੇ, ਕਿਵੇਂ ਤੁਹਾਨੂੰ ਨੌਕਰੀਆਂ ਦਿੰਦੇ ਨੇ, ਕਿਵੇਂ ਤੁਹਾਡਾ ਕਰਜ਼ਾ ਉਤਰਦਾ। ਸਾਰੀ ਚੀਜ਼ ਦੀ ਗੱਲ ਦੇਖੋ, ਮੇਨ ਹੈਗਾ ਵਿਸ਼ਵਾਸ। ਮੇਰਾ ਮੇਨ ਕੰਮ ਹੈ ਬਸ ਆਪਣੇ ਭੈਣ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ। ਦੇਖੋ ਜਿਹੜਾ ਭੈਣ ਭਰਾ ਵਿਸ਼ਵਾਸ ਕਰਕੇ ਵਾਹਿਗੁਰੂ ਜੀ ਦੇ ਲੜ ਲੱਗ ਗਿਆ ਤਾਂ ਵਾਹਿਗੁਰੂ ਜੀ ਉਸਦੀ ਹਰ ਇੱਕ ਮਨੋਕਾਮਨਾ ਸੰਪੂਰਨ ਜ਼ਰੂਰ ਕਰਨਗੇ। ਅਤੇ ਜੋ ਵੀ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਚਾਹੇ ਉਹ ਮੈਂ ਕਈ ਵਾਰੀ ਹਿੰਦੂ ਧਰਮ ਦੇ ਵਿੱਚ ਜਿਹੜੇ ਕਿ ਟੋਟਕੇ ਅਪਣਾਏ ਜਾਂਦੇ ਨੇ, ਵੈਸੇ ਸਿੱਖ ਧਰਮ ਦੇ ਵਿੱਚ ਆਪਣੀ ਇਹ ਚੀਜ਼ ਨਹੀਂ ਕੀਤੀ ਜਾਂਦੀ। ਉਹ ਦੇਖੋ ਹਰ ਇੱਕ ਚੀਜ਼ 'ਤੇ ਵਿਸ਼ਵਾਸ ਕਰਦੇ ਨੇ। ਆਪਾਂ ਕਹਿ ਦਿੰਦੇ ਹਾਂ ਨਾ ਹਿੰਦੂ ਧਰਮ ਬਹੁਤ ਪ੍ਰਫੁੱਲਤ ਹੋ ਰਿਹਾ, ਕਿਉਂ ਹੋ ਰਿਹਾ ਹੈਗਾ? ਕਿਉਂਕਿ ਤੁਸੀਂ ਦੇਖਿਓ, ਅਕਸਰ ਤੁਸੀਂ ਦੇਖਿਆ ਵੀ ਕਈ ਵਾਰੀ ਨਾ ਉਹਨਾਂ ਦੀ ਇੱਕ ਨਾ ਦੀ ਵੀਡੀਓ ਪਾਈ ਹੁੰਦੀ ਹੈ, ਸ਼ਿਵਜੀ ਭਗਵਾਨ ਦੀ ਪਾਈ ਹੁੰਦੀ ਹੈ ਜਾਂ ਕੁਛ ਕੁਛ ਹੈ ਨਾ ਪਾਈ ਹੁੰਦੀ ਹੈ। ਹਾਂ, ਉਹ ਕਹਿੰਦੇ ਨੇ ਵੀ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਇਹ ਵੀਡੀਓ ਨੂੰ ਤੁਸੀਂ ਇੱਦਾਂ ਨਾ ਇੰਨਾ ਵਾਰੀ ਰਾਮ ਰਾਮ ਲਿਖੋ ਜਾਂ ਇੰਨੇ ਵਾਰੀ ਓਮ ਨਮः ਸ਼ਿਵਾਏ ਲਿਖੋ, ਕੁਛ ਵੀ ਨਾ ਵੀ ਤਾਂ ਤੁਹਾਡੀ ਵਿਸ਼ ਪੂਰੀ ਹੋਵੇਗੀ। ਉਹ ਇੰਨਾ ਵਿਸ਼ਵਾਸ ਕਰਦੇ ਨੇ। ਪਰ ਆਪਾਂ ਆਪਾਂ ਨਾ ਹਰ ਇੱਕ ਚੀਜ਼ ਦੇ ਵਿੱਚ ਤਤਕਰਾ ਵਿਤਕਰਾ ਲੈ ਆਉਂਦੇ ਹਾਂ, ਇਸੇ ਕਰਕੇ ਵਾਹਿਗੁਰੂ ਜੀ ਆਪਣੀ ਵਿਸ਼ ਪੂਰੀ ਨਹੀਂ ਕਰਦੇ। ਇਹ ਕਮੀਆਂ ਆਪਣੇ ਵਿੱਚ ਨੇ। ਇਹ ਕਹਿੰਦੇ ਵਾਹਿਗੁਰੂ ਜੀ ਦੇ ਘਰ ਦੇਰ ਨਹੀਂ, ਦੇਰ ਆਪਣੇ ਕਰਮਾਂ ਦੀ ਹੈ। ਉਹਨੇ ਜਦੋਂ ਦੇਣਾ, ਅੱਖ ਝਪਕਦੇ ਕਹਿੰਦੇ ਦੁਨੀਆ ਨੂੰ ਉਸਨੇ ਸਾਜਿਆ ਸੀ ਅਤੇ ਅੱਖ ਝਪਕਦੇ ਹੀ ਇਹ ਦੁਨੀਆ ਖਤਮ ਕਰਨ ਦਾ ਬਲ ਰੱਖਦੇ ਨੇ।
ਅੱਗੇ ਆਉਣ ਵਾਲਾ ਜਿਹੜਾ ਕਲਯੁੱਗ ਦਾ ਸਮਾਂ ਨਾ, ਬਹੁਤ ਭਿਆਨਕ ਆਉਣਾ, ਬਹੁਤ ਜ਼ਿਆਦਾ ਨੁਕਸਾਨ ਹੋਣੇ ਨੇ। ਆ ਪਿੱਛੇ ਜਿਹੇ ਤੁਸੀਂ ਖਬਰ ਸੁਣੀ ਹੈ ਕਿ ਹਰਿਆਣੇ ਦੇ ਵਿੱਚ ਨੌ ਸਾਲ ਦੀ ਲੜਕੀ ਨੇ ਬੱਚੇ ਨੂੰ ਜਨਮ ਦਿੱਤਾ। ਇਸ ਤੋਂ ਵੱਡਾ ਕਲਯੁੱਗ ਹੋਰ ਕੀ ਹੋਣਾ ਹੈਗਾ? ਇਹ ਆਪਣੇ ਦੇਖਦੇ ਦੇਖਦੇ ਆਹੀ ਦਸ ਪੰਦਰਾਂ ਸਾਲਾਂ ਦੇ ਵਿੱਚ ਇੰਨਾ ਜ਼ਿਆਦਾ ਭਿਆਨਕ ਸਮਾਂ ਆ ਗਿਆ ਹੈਗਾ ਕਿ ਕਿਸੇ 'ਤੇ ਵਿਸ਼ਵਾਸ ਕਰਨਾ ਵੀ ਮੁਸ਼ਕਿਲ ਹੋਇਆ ਪਿਆ ਹੈਗਾ। ਪਰ ਕਹਿੰਦੇ ਨੇ, ਕਹਿੰਦੇ ਕਿਸੇ ਦੇ ਲੜ ਤਾਂ ਲੱਗਣਾ ਹੀ ਪੈਂਦਾ। ਇਸੇ ਲਈ ਆਪਾਂ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈਗਾ ਪਿਤਾ, ਆਪਾਂ ਉਹਦੇ ਲੜ ਕਿਉਂ ਨਾ ਲੱਗੀਏ, ਜਿੱਥੋਂ ਆਪਾਂ ਨੂੰ ਸਾਰਾ ਕੁਛ ਪ੍ਰਾਪਤ ਹੋਣਾ ਹੈਗਾ। ਜਿੰਨੇ ਵੀ ਤੁਸੀਂ ਦੇਖੇ ਨੇ, ਦੇਖੋ ਇਹ ਭੇਖ ਪਖੰਡੀ ਸਾਧ ਬਣੇ ਤੀਗੇ, ਜਿਹੜੇ ਆਪਦੇ ਆਪ ਨੂੰ ਰੱਬ ਦੇ ਬਰਾਬਰ ਦਾ ਦਰਜਾ ਦੇ ਰਹੇ ਸੀਗੇ, ਉਹ ਸਾਰੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ। ਪਰ ਪਰਮਾਤਮਾ ਨੂੰ ਗਿਆ ਨੂੰ ਇੱਥੋਂ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ, ਆਪਣੇ ਗੁਰੂ ਸਾਹਿਬ ਜੀ ਨੂੰ, ਜਿੰਨੇ ਵੀ ਦੇਵਤੇ ਹੋਏ ਨੇ ਉਹਨਾਂ ਨੂੰ, ਹੈ ਨਾ। ਪਰ ਅੱਜ ਵੀ ਆਪਾਂ ਵਾਹਿਗੁਰੂ 'ਤੇ ਵਿਸ਼ਵਾਸ ਕਰਦੇ ਹਾਂ ਅਤੇ ਵਾਹਿਗੁਰੂ ਜੀ ਆਪਣੀਆਂ ਝੋਲੀਆਂ ਜ਼ਰੂਰ ਭਰਦੇ ਨੇ। ਅਤੇ ਇੱਕ ਦੋ ਭੈਣਾਂ ਨਾ, ਜਦੋਂ ਮੈਂ ਕੋਈ ਵੀਡੀਓ ਇਸ ਤਰੀਕੇ ਦੀ ਤੁਹਾਨੂੰ ਦੱਸਦੀ ਹਾਂ ਕਿ ਜਿਹੜੀ ਕਿ ਵੀ ਤੁਸੀਂ ਇੱਦਾਂ ਲਿਖ ਕੇ ਰੱਖ ਲਓ ਜਾਂ ਤੁਸੀਂ ਕੜ੍ਹੀ ਪੱਤਾ ਜਲਾ ਦਿਓ, ਲੌਂਗ ਜਲਾ ਦਿਓ ਨਾ, ਤਾਂ ਮੈਨੂੰ ਨਾ ਇੱਕ ਦੋ ਭੈਣਾਂ ਦੇ ਮੈਸੇਜ ਆਏ ਨੇ, ਕਹਿੰਦੀਆਂ ਨੇ ਵੀ ਵਿਊਆਂ ਦੀ ਮਾ ਖਾਤਰ ਇੱਦਾਂ ਕਰਦੇ ਹੋ, ਇਹ ਤਾਂ ਕੋਈ ਹੈ ਨਹੀਂ ਗਾ, ਟੋਟਕੇ ਕਿਵੇਂ ਆ ਗਏ ਗੁਰਬਾਣੀ ਦੇ ਵਿੱਚ, ਇੱਦਾਂ ਇੱਦਾਂ ਨਾ। ਅਤੇ ਕਈ ਭੈਣਾਂ ਨੂੰ ਮੈਨੂੰ ਜਦੋਂ ਮੈਂ ਉਹਨਾਂ ਦੀ I D ਖੋਲ੍ਹ ਕੇ ਦੇਖਦੀ ਹਾਂ ਤਾਂ ਉਹਨਾਂ ਕੋਲੇ ਨਾ ਗੁਰਬਾਣੀ ਦੇ ਨਾਮ ਦੀ ਕੋਈ ਨੇੜੇ ਕਿ ਤੇੜੇ ਵੀ ਨਹੀਂ ਹੁੰਦੀਆਂ ਉਹ, ਹੈ ਨਾ, ਪਰ ਪ੍ਰਵਚਨ ਉਹਨਾਂ ਨੇ ਜ਼ਰੂਰ ਸੁਣਾਉਣੇ ਹੁੰਦੇ ਆ ਨਾ ਮੈਨੂੰ। ਚਲੋ ਆਪਣਾ ਆਪਣਾ ਸੁਭਾਅ ਹੈ, ਕਹਿੰਦੇ ਉਹ ਆਪਣਾ ਸੁਭਾਅ ਨਹੀਂ ਤਿਆਗ ਰਹੀਆਂ, ਮੈਂ ਆਪਣਾ ਸੁਭਾਅ ਨਹੀਂ ਤਿਆਗ ਰਹੀ। ਮੇਰਾ ਬਸ ਇੱਕੋ ਇੱਕ ਮਕਸਦ ਹੈ, ਇੱਕੋ ਹੀ ਮੇਰਾ ਵਿਸ਼ਵਾਸ ਹੈ ਕਿ ਜਿੰਨੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਨਾ, ਅਗਰ ਪਰਮਾਤਮਾ ਨੇ ਚਾਹਿਆ ਤਾਂ ਇੱਕ ਦਿਨ ਸਾਰੇ ਭੈਣ ਭਰਾ ਵਾਹਿਗੁਰੂ ਜੀ ਦੇ ਲੜ ਲੱਗ ਕੇ, ਇਹ ਤਾਂ ਗੁਰਬਾਣੀ ਵਿੱਚ ਵੀ ਲਿਖ ਲਿਖਿਆ, ਕਹਿੰਦੇ ਅੜੇ ਸੋ ਝੜੇ ਸਰਨ ਪਰੇ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਤੁਸੀਂ ਆਪਣੀ ਭੈਣ 'ਤੇ ਵਿਸ਼ਵਾਸ ਕਰਦੇ ਹੋ, ਕਿਉਂਕਿ ਮੈਨੂੰ ਪਤਾ ਹੈ ਵੀ ਵਿਸ਼ਵਾਸ ਤੁਸੀਂ ਕਰਦੇ ਹੋ, ਪਰ ਕਈ ਵਾਰੀ ਜਦੋਂ ਕੋਈ ਵਿਸ਼ ਪੂਰੀ ਨਹੀਂ ਹੁੰਦੀ ਤਾਂ ਮਨ ਡੋਲ ਜਾਂਦਾ, ਤਾਂ ਮਨ ਨੂੰ ਡੁਲਾਓ ਨਾ, ਬਸ ਸਿਮਰਨ ਦੇ ਵਿੱਚ ਲੱਗੇ ਰਹੋ। ਜਿਵੇਂ ਕਹਿੰਦੇ ਹੁੰਦੇ ਨੇ ਨਾ, ਇੱਕ ਤਪੱਸਿਆ, ਇੱਕ ਤਪੱਸਿਆ ਕਰੋ, ਜੋ ਜਿੰਨਾ ਤੁਸੀਂ ਤਪੱਸਿਆ ਕਰੋਗੇ ਨਾ, ਓਨਾ ਹੀ ਫਲ ਪਾਓਗੇ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸਾਖੀ ਸੁਣਾਉਣੀ ਆ। ਇੱਕ ਵਾਰ ਨਾ ਕੋਈ ਮੇਰੇ ਵਰਗਾ ਸੀਗਾ ਨਾ, ਉਹ ਕਹਿੰਦਾ ਵੀ ਮੈਂ ਇੱਕ ਖੂਹ ਦੇ ਵਿੱਚ ਉਹ ਲਟਕਿਆ ਹੋਇਆ ਸੀਗਾ। ਉੱਥੋਂ ਦੀ ਇੱਕ ਆਮ ਵਿਚਾਰਾ ਭਗਤ ਜਾ ਰਿਹਾ ਸੀਗਾ ਨਾ, ਉਹ ਕਹਿੰਦਾ ਵੀ ਤੂੰ ਖੂਹ ਦੇ ਵਿੱਚ ਕਿਉਂ ਲਟਕਿਆ ਹੋਇਆ ਹੈਗਾ? ਉਹ ਕਹਿੰਦਾ ਵੀ ਇਸ ਤਰੀਕੇ ਨਾਲ ਰੱਬ ਜਲਦੀ ਮਿਲ ਜਾਂਦਾ। ਤਾਂ ਉਹਨੂੰ ਭੋਲਾ ਤੇ ਵਿਚਾਰਾ ਉਹਨੂੰ ਨਹੀਂ ਪਤਾ ਸੀਗਾ। ਉਹਨੇ ਜਿਹੜੀ ਆਪਣੀ ਪਰਾਲੀ ਹੁੰਦੀ ਹੈ ਨਾ, ਇਹਦਾ ਸੁੱਬ ਜਿਹਾ ਵੱਟਿਆ, ਜਿਹੜੇ ਕਿ ਖੇਤੀ ਕਰਦੇ ਨੇ ਨਾ ਉਹਨਾਂ ਨੂੰ ਪਤਾ ਹੈ, ਰੱਸੀ ਵੱਟੀ ਇੱਕ ਤਰ੍ਹਾਂ ਦੀ, ਉਹਨੇ ਆਪਣੀ ਲੱਤ ਨਾਲ ਬੰਨ੍ਹੀ ਅਤੇ ਪੁੱਠਾ ਲਟਕ ਗਿਆ ਖੂਹ ਦੇ ਵਿੱਚ।
ਤੇ ਜਿਹੜਾ ਦੂਸਰਾ ਸੀਗਾ ਉਹ ਚੰਗੇ ਸੰਗਲ ਵਗੈਰਾ ਪਾਏ ਹੋਏ ਸੀ। ਤਾਂ ਗੁਰੂ ਸਾਹਿਬ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੋਨੋਂ ਬੈਠੇ ਸੀ ਤੇ ਗੁਰੂ ਸਾਹਿਬ ਜੀ ਭਾਈ ਜੀ ਨੂੰ ਕਹਿੰਦੇ ਕਹਿੰਦੇ ਚਲੋ, ਕਹਿੰਦੇ ਜਲਦੀ ਚੱਲ, ਕਹਿੰਦੇ ਇੱਕ ਸੇਵਕ ਹੈ, ਕਹਿੰਦੇ ਉਹ ਮਰ ਜੂਗਾ। ਤੇ ਭਾਈ ਮਰਦਾਨਾ ਜੀ ਚਲੇ ਨਾਲ ਗੁਰੂ ਸਾਹਿਬ ਜੀ ਦੇ। ਜਦੋਂ ਅੱਗੇ ਗਏ ਤਾਂ ਭਾਈ ਮਰਦਾਨਾ ਜੀ ਨੂੰ ਪਤਾ ਸੀਗਾ ਕਿ ਜਿਹੜਾ ਇਹ ਸੰਗਲ ਦੇ ਨਾਲ ਲਟਕਿਆ ਹੋਇਆ, ਇਹਨੂੰ ਕਈ ਸਾਲ ਹੋ ਗਏ ਨੇ ਤਪੱਸਿਆ ਕਰਦੇ ਨੂੰ। ਗੁਰੂ ਸਾਹਿਬ ਕਹਿੰਦੇ ਇੱਥੇ ਨਹੀਂ, ਅੱਗੇ ਚੱਲ ਅਗਲੇ ਖੂਹ 'ਤੇ। ਜਦੋਂ ਅਗਲੇ ਖੂਹ 'ਤੇ ਗਏ ਤਾਂ ਇੱਕ ਨਿਮਾਣਾ ਜਿਹਾ ਸਿੱਖ ਉਲਟਾ ਲਟਕਿਆ ਹੋਇਆ ਦੇਖ ਕੇ ਗੁਰੂ ਸਾਹਿਬ ਜੀ ਨੇ ਕਿਹਾ, ਮਰਦਾਨਿਆ ਜਲਦੀ ਜਲਦੀ ਇਸ ਨੂੰ ਕੱਢ। ਭਾਈ ਮਰਦਾਨਾ ਜੀ ਨੇ ਉਸ ਨੂੰ ਕੱਢਿਆ ਤੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਗੁਰੂ ਸਾਹਿਬ ਜੀ, ਉਹਨਾਂ ਨੂੰ ਤਾਂ ਇੰਨੇ ਸਾਲ ਹੋ ਗਏ ਨੇ, ਤਾਂ ਤੁਸੀਂ ਉਹਨੂੰ ਕਿਉਂ ਨਹੀਂ ਕੱਢਿਆ ਪਹਿਲਾਂ? ਇਹ ਤਾਂ ਹਜੇ ਹੁਣੀ ਕੁਝ ਸਮਾਂ ਪਹਿਲਾਂ ਲਟਕਿਆ ਸੀ। ਗੁਰੂ ਸਾਹਿਬ ਜੀ ਕਹਿੰਦੇ ਕਿ ਇਹਨੂੰ ਮੇਰੇ 'ਤੇ ਭਰੋਸਾ ਸੀਗਾ, ਇਹਨੂੰ ਰੱਬ 'ਤੇ ਭਰੋਸਾ ਸੀ ਕਿ ਰੱਬ ਮੈਨੂੰ ਬਚਾਵੇਗਾ। ਉਹ ਤਾਂ ਸੰਗਲਾਂ ਦੇ ਨਾਲ ਕਹਿੰਦੇ ਆਪਣੇ ਆਪ ਨੂੰ ਪੂਰੇ ਜਕੜ ਕੇ ਉਹ ਹੈ ਵੀ ਹਾਂ ਮੈਂ ਡਿੱਗਾ ਨਾ, ਉਹਨੂੰ ਸੰਗਲਾਂ 'ਤੇ ਵਿਸ਼ਵਾਸ ਹੈ, ਪਰ ਇਹਨੂੰ ਰੱਬ 'ਤੇ ਵਿਸ਼ਵਾਸ ਸੀ। ਕਹਿਣ ਤੋਂ ਮੇਰਾ ਭਾਵ ਹੈ ਕਿ ਜਦੋਂ ਆਪਾਂ ਰੱਬ 'ਤੇ ਭਰੋਸਾ ਕਰਦੇ ਹਾਂ ਨਾ, ਚਾਹੇ ਤੁਸੀਂ ਇੱਕ ਮਾਤਾ ਦੀ ਤੁਸੀਂ ਸਾਖੀ ਵੀ ਸੁਣੀ ਹੈ, ਕਹਿੰਦੇ ਉਹਨੂੰ ਕਿਹਾ ਸੀ ਵੀ ਰਾਮ ਰਾਮ ਕਹੀ ਜਾ, ਪਰ ਉਹ ਮਰੇ ਮਰੇ ਕਹੀ ਗਈ, ਅੰਤ ਨੂੰ ਉਹਨੂੰ ਵੀ ਸਵਰਗ ਪ੍ਰਾਪਤ ਹੋਏ ਸੀ। ਤੇ ਵਿਸ਼ਵਾਸ ਰੱਖੋ, ਵਾਹਿਗੁਰੂ ਜੀ ਕਦੇ ਤੁਹਾਡਾ ਵਿਸ਼ਵਾਸ ਨਹੀਂ ਡੋਲਣ ਦੇਣਗੇ, ਕਿਉਂਕਿ ਵਿਸ਼ਵਾਸ ਹੀ ਸਭ ਤੋਂ ਵੱਡੀ ਚੀਜ਼ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਅੱਜ ਮੈਂ ਤੁਹਾਨੂੰ ਕੁਝ ਖਾਣੇ ਦੀਆਂ ਵੀਡੀਓ ਵਿੱਚ ਲਗਾਈਆਂ ਨੇਗੀਆਂ, ਇਹ ਮੈਂ ਆਪਣੇ ਦੂਸਰੇ channel Kiran cooking and stitching ਦੇ ਉੱਪਰ ਇਹਨਾਂ ਦੀਆਂ ਵੀਡੀਓ ਤੁਹਾਨੂੰ ਸਾਰੀਆਂ ਪੂਰੀਆਂ ਮਿਲ ਜਾਣਗੀਆਂ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਦੂਸਰੇ channel Kiran cooking and stitching ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ। ਇਹ ਜਿਹੜੀ ਮੈਂ ਗੁਲਾਬ ਜਾਮਣਾ ਦੀ ਤੁਹਾਨੂੰ ਵੀਡੀਓ ਦਿਖਾਈ ਹੈ, ਇਹ ਘਰੇ ਬਿਲਕੁਲ ਔਰਗੈਨਿਕ ਤਰੀਕੇ ਨਾਲ ਗੁੜ ਦੇ ਵਿੱਚ ਮੈਂ ਇਹ ਗੁਲਾਬ ਜਾਮਣਾ ਬਣਾਈਆਂ ਸੀਗੀਆਂ। ਇਹ ਮੈਂ ਲਾਈਵ ਵੀ ਬਣਾਈ, ਤਾਂ ਹੀ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਅਲੱਗ ਲੱਗ ਰਹੀ ਹੋਣੀ ਹੈ। ਇਹ ਮੈਂ ਲਾਈਵ ਦੇ ਵਿੱਚ ਪਹਿਲਾਂ ਬਣਾਉਂਦੀ ਹੁੰਦੀ ਸੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।